ਵਿਦੇਸ਼ਾਂ ਦੀ ਗੱਲ ਕਰਦੇ ਸੀਗੇ, ਵਿਦੇਸ਼ਾਂ ਵਿੱਚ ਬਹੁਤ ਫਾਸਟ ਜ਼ਿੰਦਗੀ ਆ, ਕਿਤੇ ਨਾ ਕਿਤੇ ਉਹ ਜ਼ਿੰਦਗੀ ਆਪਣੇ ਦੇਸ਼ 'ਚ ਵੀ ਦਿਖ ਰਹੀ ਆ। ਤਾਂ ਅਜਿਹੇ ਵਿੱਚ ਤੁਸੀਂ ਕਿਵੇਂ ਸਮਾਜ ਸੇਵਾ ਦੇ ਬਾਰੇ ਸੋਚਿਆ ਤੇ ਕਲੱਬ ਬਣਾਇਆ, ਸਮਾਜ ਕਲਿਆਣ ਕਲੱਬ, ਤੇ ਉਹ ਕਦੋਂ ਗਠਿਤ ਕੀਤਾ ਤੇ ਇਹ ਸੋਚ ਕਿਵੇਂ ਪਹਿਲਾਂ ਲੈ ਕੇ ਆਏ?
ਕੈਂਪ ਲਗਾਉਣੇ, ਰੁੱਖ ਲਗਾਉਣੇ ਔਰ ਖੂਨਦਾਨ ਕਰਨਾ।
ਹੂੰ ਹੂੰ
ਜਿੱਥੇ ਜਿੱਥੇ ਵੀ ਸਾਨੂੰ ਲੱਗਦਾ ਵੀ ਸਮਾਜ ਦੇ ਅੰਦਰ ਅਸੀਂ ਸਮਾਜ ਦੇ ਹਿੱਤ ਵਿੱਚ, ਸਮਾਜ ਦੇ ਭਲੇ ਲਈ ਕੁਛ ਕਰ ਸਕਦੇ ਹਾਂ, ਤਾਂ ਅਸੀਂ ਆਪਣਾ ਬਣਦਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦੇ ਹਾਂ।
ਹੂੰ
ਜ਼ਿੰਦਗੀ ਜਿਵੇਂ ਕਹਿੰਦੇ ਜਿੰਦਾਬਾਦ, ਜ਼ਿੰਦਗੀ ਚੱਲਦੀ ਰਹੇ।
ਹੂੰ ਹੂੰ
ਸੋ ਹੁਣ ਅਸੀਂ ਕਲੱਬ ਦਾ ਸਾਨੂੰ ਇੱਕ ਅਜਿਹਾ ਇੱਕ ਕਹਿ ਸਕਦੇ ਹਾਂ ਅਸੀਮ ਸੁੱਖ ਸਾਨੂੰ ਇਹਨਾਂ ਕੰਮਾਂ ਨਾਲ ਮਿਲਦਾ ਕਿ ਸਾਲ 'ਚ ਕਦੇ ਕੈਂਪ ਲਾਉਣੇ, ਮੈਡੀਕਲ ਕੈਂਪ ਲਾਉਣੇ, ਕਦੇ ਬੂਟੇ ਲਾਉਣੇ, ਪੌਦੇ ਲਾਉਣੇ, ਕਦੇ ਬਲੱਡ ਡੋਨੇਸ਼ਨ, ਆਪਾਂ ਖੂਨਦਾਨ ਕਰਨਾ ਸਮਾਜ ਦੇ ਹਿੱਤ ਲਈ ਜਿੱਥੇ ਜਿੱਥੇ ਵੀ ਲੋੜਵੰਦ ਮਰੀਜ਼ਾਂ ਲਈ।
ਹੂੰ ਹੂੰ।
ਸੋ ਇਹਦੇ ਨਾਲ ਸਾਨੂੰ ਕਿਤੇ ਨਾ ਕਿਤੇ ਨਾ ਇੱਕ ਜ਼ਿੰਦਗੀ 'ਚ ਜਿੰਦਾ ਦਿਲੀ ਜਿਹੀ ਬਣੀ ਰਹਿੰਦੀ ਆ।
ਪੰਜਾਬ ਦਾ ਜਿਹੜਾ ਮਾਹੌਲ ਬਣਿਆ ਹੋਇਆ ਕਿ ਬਹੁਤ ਸਾਰੇ ਜਿਹੜੇ ਨਸ਼ੇ ਦੇ ਰਾਹ 'ਤੇ ਪੈ ਗਏ ਆ ਨੌਜਵਾਨ, ਨਸ਼ੇ ਦੇ ਕਾਰਨ ਮੌਤਾਂ ਹੋ ਰਹੀਆਂ ਨੇ, ਲਗਾਤਾਰ ਮਾਮਲੇ ਸਾਹਮਣੇ ਆ ਰਹੇ ਨੇ, ਪਰ ਤੁਸੀਂ ਅਜਿਹੇ ਮਾਹੌਲ ਵਿੱਚ ਨੌਜਵਾਨ ਹੁੰਦੇ ਹੋਏ, ਯੂਥ ਹੁੰਦੇ ਹੋਏ ਇਹ ਬੀੜਾ ਚੁੱਕਿਆ ਕਿ ਸਮਾਜ ਸੇਵਾ ਕਰਨੀ ਆ।
ਸਰਕਾਰ ਨੂੰ ਐਂਡ ਦੇ ਵਿੱਚ ਹੀ ਕਿਉਂ ਯਾਦ ਆਉਂਦਾ ਵੀ ਨਸ਼ੇ ਰੋਕਣੇ ਚਾਹੀਦੇ ਆ?
ਹੂੰ
ਜਿਸ ਦਿਨ ਸਰਕਾਰ 3 ਸਾਲ ਪਹਿਲਾਂ ਵੀ ਸਰਕਾਰ ਬਣੀ ਸੀ ਤਾਂ ਸਰਕਾਰ ਇਹੀ ਚੀਜ਼ ਮੁੱਦਾ ਲੈ ਕੇ ਮਤਲਬ ਸੱਤਾ ਦੇ ਵਿੱਚ ਆਈ ਸੀ ਕਿ ਅਸੀਂ ਨਸ਼ੇ ਰੋਕਾਂਗੇ। 3.5 ਸਾਲ ਬਾਅਦ ਰੋਕਣਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਸਿਆਸਤ ਤੋਂ ਮਤਲਬ ਪ੍ਰੇਰਿਤ ਇਹ ਗੱਲ ਹੈਗੀ ਆ।
ਹੂੰ
ਗੁਰਬਾਣੀ ਦੇ ਅੰਦਰ ਲਿਖਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਬਚਨ ਨੇ ਉਹ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ ਕਿ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਪੋਸਤ ਭੰਗ ਅਫੀਮ ਮਦ ਨਸ਼ਾ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ।
ਬਿਲਕੁਲ। ਹੂੰ ਹੂੰ ਹੂੰ
ਸੋ ਆਪਾਂ ਰੋਜ਼ ਪੜ੍ਹਦੇ ਹਾਂ, ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਗੁਰਬਾਣੀ ਨੂੰ ਸਰਵਣ ਕਰਦੇ ਹਾਂ, ਗੁਰਬਾਣੀ ਦੇ ਵਿੱਚ ਇਹ ਲਾਈਨ ਰੋਜ਼ ਆਉਂਦੀ ਹੈ।
ਹੂੰ
ਸੋ ਜੇ ਆਪਾਂ ਉਹ ਲਾਈਨ ਨੂੰ ਮੰਨ ਲਈਏ ਤਾਂ ਫਿਰ ਨਸ਼ਾ ਤਾਂ ਕਿਤੇ ਰਹਿਣਾ ਹੀ ਨਹੀਂ ਚਾਹੀਦਾ।
ਹੂੰ। ਸਮਾਜ ਆਪਣੇ ਆਪ ਨੂੰ ਕਿਵੇਂ ਜਿਹੜਾ ਸੁਧਾਰ ਸਕਦਾ ਹੈ? ਜਿਵੇਂ ਆਪਾਂ ਘਰ ਦੀ ਸਫਾਈ ਉਹ ਕਰਦੇ ਹਾਂ, ਉਹ ਜਿਹੜੇ ਕਚਰਾ ਹੁੰਦਾ ਬਾਹਰ ਸੁੱਟ ਦਿੰਦੇ ਹਾਂ, ਉਹ ਹਾਲਾਂਕਿ ਬਾਹਰ ਵੀ ਸੁੱਟਿਆ ਜਾ ਸਕਦਾ ਰੂੜੀ 'ਤੇ ਜਾ ਕੇ। ਤਾਂ ਅਜਿਹੇ ਵਿੱਚ ਕੀ ਸਮਾਜ ਨੂੰ ਕਿੱਥੇ ਇੱਕ ਸੋਚ ਵਿਚਾਰ ਕਰਨੀ ਚਾਹੀਦੀ ਹੈ, ਕਿਵੇਂ ਸਮਝਾਇਆ ਜਾ ਸਕਦਾ ਹੈ?
ਆਪਾਂ ਨੂੰ ਆਪਣੀ ਸੋਚ ਬਦਲਣੀ ਪਊਗੀ।
ਜੀ।
ਉਹਦੇ 'ਚ ਕੀ ਹੈ ਕਿ ਜਦੋਂ ਆਪਾਂ ਆਪਣੀ ਘਰ ਦੀ ਸਫਾਈ ਕੀਤੀ ਆ, ਆਪਾਂ ਆਪਣੇ ਘਰ ਤੋਂ ਝਾੜੂ ਮਾਰਨਾ ਸ਼ੁਰੂ ਕਰਦੇ ਹਾਂ, ਉਹ ਮਿੱਟੀ ਆਪਣੇ ਆਮ ਲੋਕਾਂ 'ਚ ਆਪਾਂ ਪਿੰਡਾਂ 'ਚ ਦੇਖਦੇ ਹਾਂ ਕੀ ਹੁੰਦਾ, ਹਰ ਇੱਕ ਵਾਰ ਝਾੜੂ ਮਾਰ ਕੇ ਆਪਾਂ ਅਗਲੇ ਘਰ ਵੱਲ ਕਰ ਦਿੰਦੇ ਹਾਂ।
ਹੂੰ
ਉਹ ਜਦੋਂ ਮਿੱਟੀ ਇਕੱਠੀ ਹੋ ਗਈ, ਉਹ ਕੂੜਾ ਕਰਕਟ ਉੱਥੇ ਇਕੱਠਾ ਹੋ ਗਿਆ, ਉਹਨੂੰ ਇਕੱਠਾ ਕਰਕੇ ਆਪਾਂ ਡਸਟਬਿਨ ਦੇ ਵਿੱਚ ਵੀ ਪਾ ਸਕਦੇ ਹਾਂ। ਇੱਕ ਸੋਚ ਐਵੇਂ ਦੀ ਸੋਚ ਹੋਣੀ ਚਾਹੀਦੀ ਆ।
ਹੂੰ ਹੂੰ
ਆਮ ਪਿੰਡਾਂ 'ਚ ਅਸੀਂ ਦੇਖਦੇ ਹਾਂ ਕਿ ਛੋਟੀ ਛੋਟੀ ਚੀਜ਼ਾਂ ਨੂੰ ਲੈ ਕੇ ਲੜਾਈਆਂ ਹੋਈ ਜਾਂਦੀਆਂ ਨੇ।
ਹੂੰ
ਸਾਂਝੇ ਰਸਤੇ ਨੇ ਉਹ ਲੋਕ ਵੱਢਣ ਲੱਗੇ ਹੋਏ ਨੇ, ਸਾਂਝੀਆਂ ਵੱਟਾਂ ਨੇ ਉਹ ਲੋਕ ਵੱਢਣ ਲੱਗੇ ਹੋਏ ਨੇ। ਉਸ ਚੀਜ਼ ਤਾਂ ਸਰਕਾਰ ਇਨਵੋਲਵ ਨਹੀਂ ਨਾ, ਉਸ ਚੀਜ਼ ਤਾਂ ਉਹ ਸਾਡੀ ਆਪਣੀ ਜ਼ਿੰਮੇਵਾਰੀ ਬਣਦੀ ਆ।
ਬਿਲਕੁਲ। ਹੂੰ
ਜੇ ਆਪਾਂ ਆਪਣੇ ਧਰਮ ਨੂੰ ਮੰਨਣ ਵਾਲੇ ਹਾਂ, ਹੱਕ ਸੱਚ ਦੀ ਗੱਲ ਕਰਨ ਵਾਲੇ ਆਪਾਂ ਇਨਸਾਨ ਆ, ਤਾਂ ਉਹ ਚੀਜ਼ ਆਪਾਂ ਨੂੰ ਸਮਝ ਲੈਣੀ ਚਾਹੀਦੀ ਆ।
ਹੂੰ ਹੂੰ ਹੂੰ। ਕੀ ਤੁਸੀਂ ਆਪਣੇ ਪੱਲੋਂ ਖਰਚਦੇ ਹੋ ਖਰਚਾ, ਜਾਂ ਫਿਰ ਬਹੁਤ ਸਾਰੇ ਜਿਹੜੇ ਆਪਾਂ ਦੇਖਦੇ ਹਾਂ ਸਮਾਜ ਸੇਵੀ ਗੂਗਲ ਪੇ ਦਾ ਨੰਬਰ ਦੇ ਦਿੰਦੇ ਆ ਜਾਂ ਸਕੈਨਰ ਦੇ ਦਿੰਦੇ ਆ ਵੀ ਇਸ 'ਤੇ ਸੇਵਾ ਕਰੋ, ਅਜਿਹਾ ਕੁਛ ਤਾਂ ਨਹੀਂ ਹੈਗਾ?
ਨਹੀਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਸਮਾਜ ਵਿੱਚ ਵਿਚਰਦੇ ਹਾਂ ਅਸੀਂ, ਬਹੁਤ ਕੁਝ ਦੇਖ ਰਹੇ ਹਾਂ ਕਿ ਕਈ ਆਪਣਿਆਂ ਤੋਂ ਦੂਰ ਹੋ ਰਹੇ ਨੇ, ਪਰ ਉੱਥੇ ਹੀ ਬਹੁਤ ਸਾਰੇ ਅਜਿਹੇ ਸਮਾਜ ਸੇਵੀ ਵੀ ਨੇ ਜਿਹੜੇ ਦੂਜਿਆਂ ਨੂੰ ਅਪਣਾ ਰਹੇ ਨੇ ਜਾਂ ਉਹਨਾਂ ਦੀ ਸੇਵਾ ਕਰ ਰਹੇ ਨੇ। ਅੱਜ ਅਜਿਹੇ ਹੀ ਮੁੱਦੇ ਤੇ ਗੱਲਬਾਤ ਕਰਾਂਗੇ। ਮੈਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ NRI TV ਤੇ ਅੱਜ ਅਹਿਮ ਜਿਹੜੀ ਆ ਇੰਟਰਵਿਊ ਹੋਣ ਜਾ ਰਹੀ ਆ। ਤੁਸੀਂ ਇੱਕ ਇੱਕ ਗੱਲ ਜਿਹੜੀ ਆ ਸੁਣਨੀ ਹੈ ਧਿਆਨ ਨਾਲ ਕਿ ਕਿਵੇਂ ਮਾਪਿਆਂ ਤੋਂ ਆਪਣੇ ਪੁੱਤ ਵੀ ਤੇ ਜਿਹੜੀਆਂ ਧੀਆਂ ਨੇ ਉਹ ਵੀ ਦੂਰ ਹੋ ਰਹੀਆਂ ਨੇ, ਪਰ ਬਹੁਤ ਸਾਰੇ ਅਜਿਹੇ ਸਾਡੇ ਸਮਾਜ ਵਿੱਚ ਜਿਹੜੇ ਸਮਾਜ ਸੇਵੀ ਨੇ ਜਿਹੜੇ ਅੱਗੇ ਆ ਕੇ ਬਹੁਤ ਸਾਰਿਆਂ ਨੂੰ ਲੋਕਾਂ ਨੂੰ ਸੇਵਾ ਜਿਹੜੇ ਆ ਪ੍ਰਦਾਨ ਕਰ ਰਹੇ ਨੇ। ਤਾਂ ਉਹਨਾਂ ਵਿੱਚੋਂ ਇੱਕ ਨੇ ਵਰਿੰਦਰ ਵਾਲੂ ਜੀ, ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਬਾਈ ਜੀ ਪਹਿਲਾਂ।
ਸਤਿ ਸ਼੍ਰੀ ਅਕਾਲ ਸਤਨਾਮ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਔਰ NRI ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ।
ਜੀ।
ਬਹੁਤ ਬਹੁਤ ਧੰਨਵਾਦ।
ਵਰਿੰਦਰ ਵਾਲੂ ਜੀ, ਆਪਾਂ ਦੇਖ ਰਹੇ ਹਾਂ ਕਿ ਸਮਾਜ ਬਹੁਤ ਤੇਜ਼ੀ ਨਾਲ ਚੱਲ ਰਿਹਾ ਤੇ ਬਹੁਤ ਜਿਹੜੇ ਆ ਲੋਕਾਂ ਕੋਲ ਸਮਾਂ ਨਹੀਂ ਹੈਗਾ। ਸਮੇਂ ਚੋਂ ਸਮਾਂ ਕੱਢ ਕੇ ਕੋਈ ਕਿਸੇ ਪ੍ਰੋਗਰਾਮ 'ਚ ਜਾਂਦਾ ਹੈ, ਇੱਥੋਂ ਤੱਕ ਕਿ ਸੌਣ ਦਾ ਸਮਾਂ ਵੀ ਨਹੀਂ ਆ। ਆਪਾਂ ਜਿੱਥੇ ਵਿਦੇਸ਼ਾਂ ਦੀ ਗੱਲ ਕਰਦੇ ਸੀਗੇ, ਵਿਦੇਸ਼ਾਂ ਵਿੱਚ ਬਹੁਤ ਫਾਸਟ ਜ਼ਿੰਦਗੀ ਆ, ਕਿਤੇ ਨਾ ਕਿਤੇ ਉਹ ਜ਼ਿੰਦਗੀ ਆਪਣੇ ਦੇਸ਼ 'ਚ ਵੀ ਦਿਖ ਰਹੀ ਆ। ਤਾਂ ਅਜਿਹੇ ਵਿੱਚ ਤੁਸੀਂ ਕਿਵੇਂ ਸਮਾਜ ਸੇਵਾ ਦੇ ਬਾਰੇ ਸੋਚਿਆ ਤੇ ਕਲੱਬ ਬਣਾਇਆ, ਸਮਾਜ ਕਲਿਆਣ ਕਲੱਬ, ਤੇ ਉਹ ਕਦੋਂ ਗਠਿਤ ਕੀਤਾ ਤੇ ਇਹ ਸੋਚ ਕਿਵੇਂ ਪਹਿਲਾਂ ਲੈ ਕੇ ਆਂਦੀ?
ਸਤਨਾਮ ਜੀ, ਗੱਲ ਇਹ ਹੈ ਵੀ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕਲੱਬ ਬਾਰੇ ਦੱਸਣਾ ਚਾਹੁੰਦਾ ਕਿ ਕਲੱਬ ਦੀ ਜਿਹੜੀ ਸ਼ੁਰੂਆਤ ਆ 2008 ਦੇ ਵਿੱਚ ਅਸੀਂ ਕੀਤੀ।
ਜੀ। ਹੂੰ।
2008 ਦੇ ਵਿੱਚ ਅਸੀਂ ਪੰਜਾਬ ਸਰਕਾਰ ਤੋਂ ਕਲੱਬ ਨੂੰ ਰਜਿਸਟਰ ਕਰਵਾਇਆ ਔਰ ਉਸ ਤੋਂ ਲੈ ਕੇ ਅੱਜ ਤੱਕ ਅਸੀਂ ਲਗਾਤਾਰ ਹੀ ਜਿੰਨਾ ਵੀ ਬਣਦਾ ਯੋਗਦਾਨ ਆ ਸਮਾਜ ਦੇ ਅੰਦਰ ਅਸੀਂ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ। ਹੂੰ।
ਸਾਡਾ ਜਿਹੜਾ ਕਲੱਬ ਆ 2008 'ਚ ਰਜਿਸਟਰ ਹੁੰਦਾ, ਉਸ ਤੋਂ ਲੈ ਕੇ ਹੁਣ ਤੱਕ ਲਗਾਤਾਰ ਅਸੀਂ ਕੈਂਪ ਲਗਾਉਣੇ, ਰੁੱਖ ਲਗਾਉਣੇ ਔਰ ਖੂਨਦਾਨ ਕਰਨਾ, ਜਿੱਥੇ ਜਿੱਥੇ ਵੀ ਸਾਨੂੰ ਲੱਗਦਾ ਵੀ ਸਮਾਜ ਦੇ ਅੰਦਰ ਅਸੀਂ ਸਮਾਜ ਦੇ ਹਿੱਤ ਵਿੱਚ, ਸਮਾਜ ਦੇ ਭਲੇ ਲਈ ਕੁਛ ਕਰ ਸਕਦੇ ਹਾਂ, ਤਾਂ ਅਸੀਂ ਆਪਣਾ ਬਣਦਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦੇ ਹਾਂ।
ਹੂੰ। ਹੂੰ। ਹੂੰ।
ਔਰ ਆਹ ਚੀਜ਼ਾਂ ਕਰਨ ਨਾਲ ਕਿਤੇ ਨਾ ਕਿਤੇ ਇੱਕ ਸਾਨੂੰ ਜ਼ਿੰਦਗੀ 'ਚ ਇੱਕ ਸੁੱਖ ਕਹਿ ਸਕਦੇ ਹਾਂ, ਇੱਕ ਸ਼ਾਂਤੀ ਮਨ ਨੂੰ ਜਿਹੜੀ ਮਿਲਦੀ ਆ।
ਹੂੰ।
ਸੋ ਇਹ ਚੀਜ਼ਾਂ ਸਾਨੂੰ ਮਹਿਸੂਸ ਉਦੋਂ ਹੁੰਦੀਆਂ ਨੇ ਕਿ ਜਦੋਂ ਇੱਕ ਉਮਰ ਦੇ ਪੜਾਅ ਤੋਂ ਆਪਾਂ ਜਦੋਂ 20 ਪਲੱਸ ਕਰ ਜਾਂਦੇ ਹਾਂ, 20 ਦੀ ਜਦੋਂ ਉਮਰ ਤੋਂ ਉੱਪਰ ਚੱਲ ਜਾਂਦੇ ਹਾਂ, ਉਸ ਟਾਈਮ ਇੱਕ ਸੋਚ ਹੁੰਦੀ ਆ ਬੰਦੇ ਦੀ ਮੈਨੂੰ ਨੌਕਰੀ ਮਿਲ ਜੇ ਜਾਂ ਮੇਰੀ ਵਿਆਹ ਹੋ ਜੇ, ਬੱਚੇ ਹੋ ਜਾਣ।
ਹੂੰ। ਹੂੰ।
ਪਰ ਇੱਕ ਜਦੋਂ ਏਜ 30 ਪਲੱਸ ਹੋ ਜਾਂਦੀ ਹੈ, ਇੱਕ ਜਾ ਕੇ ਆਪਣੀ ਜ਼ਿੰਦਗੀ ਦਾ ਠਹਿਰਾਵ ਆ ਜਾਂਦਾ।
ਹੂੰ।
ਉੱਥੇ ਜਾ ਕੇ ਕਿਤੇ ਨਾ ਕਿਤੇ ਇਹ ਚੀਜ਼ਾਂ ਮਹਿਸੂਸ ਹੋਣ ਲੱਗ ਜਾਂਦੀਆਂ ਵੀ ਜ਼ਿੰਦਗੀ 'ਚ ਕੁਝ ਅਜਿਹਾ ਕੀਤਾ ਜਾਵੇ ਜਿਹਦੇ ਨਾਲ ਜ਼ਿੰਦਗੀ, ਜਿਵੇਂ ਕਹਿੰਦੇ ਜਿੰਦਾਬਾਦ, ਜ਼ਿੰਦਗੀ ਚੱਲਦੀ ਰਹੇ।
ਹੂੰ। ਹੂੰ।
ਸੋ ਹੁਣ ਅਸੀਂ ਕਲੱਬ ਦਾ ਸਾਨੂੰ ਇੱਕ ਅਜਿਹਾ ਇੱਕ ਕਹਿ ਸਕਦੇ ਹਾਂ ਅਸੀਮ ਸੁੱਖ ਸਾਨੂੰ ਇਹਨਾਂ ਕੰਮਾਂ ਨਾਲ ਮਿਲਦਾ ਕਿ ਸਾਲ 'ਚ ਕਦੇ ਕੈਂਪ ਲਾਉਣੇ, ਮੈਡੀਕਲ ਕੈਂਪ ਲਾਉਣੇ, ਕਦੇ ਬੂਟੇ ਲਾਉਣੇ, ਪੌਦੇ ਲਾਉਣੇ, ਕਦੇ ਬਲੱਡ ਡੋਨੇਸ਼ਨ, ਆਪਾਂ ਖੂਨਦਾਨ ਕਰਨਾ ਸਮਾਜ ਦੇ ਹਿੱਤ ਲਈ ਜਿੱਥੇ ਜਿੱਥੇ ਵੀ ਲੋੜਵੰਦ ਮਰੀਜ਼ਾਂ ਲਈ।
ਹੂੰ।
ਸੋ ਇਹਦੇ ਨਾਲ ਸਾਨੂੰ ਕਿਤੇ ਨਾ ਕਿਤੇ ਨਾ ਇੱਕ ਜ਼ਿੰਦਗੀ 'ਚ ਜਿੰਦਾ ਦਿਲੀ ਜਿਹੀ ਬਣੀ ਰਹਿੰਦੀ ਆ।
ਹੂੰ।
ਤੁਸੀਂ ਜਿੰਦਾ ਦਿਲੀ ਦੀ ਗੱਲ ਕਰ ਰਹੇ ਹੋ, ਆਪਾਂ ਹੁਣ ਤੁਸੀਂ ਸਕੂਨ ਦੀ ਵੀ ਗੱਲ ਕੀਤੀ ਆ, ਪਰ ਪੰਜਾਬ ਦਾ ਜਿਹੜਾ ਮਾਹੌਲ ਬਣਿਆ ਹੋਇਆ ਕਿ ਬਹੁਤ ਸਾਰੇ ਜਿਹੜੇ ਨਸ਼ੇ ਦੇ ਰਾਹ 'ਤੇ ਪੈ ਗਏ ਆ ਨੌਜਵਾਨ, ਨਸ਼ੇ ਦੇ ਕਾਰਨ ਮੌਤਾਂ ਹੋ ਰਹੀਆਂ ਨੇ, ਲਗਾਤਾਰ ਮਾਮਲੇ ਸਾਹਮਣੇ ਆ ਰਹੇ ਨੇ। ਪਰ ਤੁਸੀਂ ਅਜਿਹੇ ਮਾਹੌਲ ਵਿੱਚ ਨੌਜਵਾਨ ਹੁੰਦੇ ਹੋਏ, ਯੂਥ ਹੁੰਦੇ ਹੋਏ ਇਹ ਬੀੜਾ ਚੁੱਕਿਆ ਕਿ ਸਮਾਜ ਸੇਵਾ ਕਰਨੀ ਆ। ਇਸ ਦੇ ਨਾਲ ਕਿਵੇਂ ਇਹ ਸੋਚ ਲਿਆਂਦੀ ਹੈ ਅਤੇ ਇੱਥੇ ਜਿਹੜਾ ਹੁਣ ਪਹੁੰਚੇ ਹੋ ਤੁਸੀਂ, ਕਿਸ ਤਰੀਕੇ ਨਾਲ ਇਹ ਸਾਰਾ ਜਿਹੜਾ ਇੱਕ ਰਸਤਾ ਬਣਾਇਆ ਗਿਆ, ਕਿਸ ਤਰੀਕੇ ਨਾਲ ਇਹ ਕਿਸੇ ਨੂੰ ਦੇਖਿਆ, ਦੇਖ ਕੇ ਸਿੱਖਿਆ ਜਾਂ ਕਿਤੋਂ ਪੜ੍ਹਿਆ, ਇਹ ਸਭ ਕਿਵੇਂ ਰਸਤਾ ਬਣਿਆ?
ਦੇਖੋ ਸਤਨਾਮ ਜੀ, ਤੁਸੀਂ ਨਸ਼ੇ ਦੀ ਗੱਲ ਕੀਤੀ ਹੈ, ਨਸ਼ੇ 'ਤੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗਾ ਕਿ ਮੈਂ ਆਪਣੇ ਕਲੱਬ ਤੋਂ ਹੀ ਸ਼ੁਰੂ ਕਰਦਾ। ਸਾਡਾ ਜਿਹੜਾ ਕਲੱਬ ਆ, ਮੈਂ ਇਹ ਗੱਲ ਔਨ ਰਿਕਾਰਡ ਕੈਮਰੇ 'ਤੇ ਕਹਿ ਰਿਹਾ ਕਿ ਸਾਡੇ ਕਲੱਬ ਦੇ ਜਿੰਨੇ ਵੀ ਮੈਂਬਰ ਨੇ, ਅਸੀਂ ਆਪਣਾ ਡੋਪ ਟੈਸਟ ਕਰਾਉਣ ਲਈ ਤਿਆਰ ਹਾਂ। ਅਸੀਂ ਅੱਜ ਤੱਕ ਇੱਕ ਵੀ ਬੂੰਦ ਕਿਸੇ ਤਰ੍ਹਾਂ ਦਾ ਵੀ ਨਸ਼ਾ, ਕਿਸੇ ਵੀ ਤਰ੍ਹਾਂ ਦਾ ਨਸ਼ਾ ਅਸੀਂ ਅੱਜ ਤੱਕ ਸਾਡੇ ਮੈਂਬਰਾਂ ਨੇ ਨਹੀਂ ਲਿਆ। ਇਹ ਔਨ ਰਿਕਾਰਡ ਇੱਕ ਮੈਂ ਕਹਿੰਦਾ ਰਿਕਾਰਡ ਹੀ ਹੈ ਇਹ। ਪੰਜਾਬ ਦੇ ਅੰਦਰ ਬਹੁਤ ਸਾਰੇ ਕਲੱਬ ਤੁਸੀਂ ਦੇਖਦੇ ਹੋਵੋਗੇ, ਹਰ ਜ਼ਿਲ੍ਹੇ ਦੇ ਅੰਦਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਲੱਬ ਬਣੇ ਹੋਏ ਨੇ। ਔਰ ਬਹੁਤ ਸਾਰੇ ਕਲੱਬ ਮੈਂ ਅਜਿਹੇ ਦੇਖੇ ਕਿ ਰੁੱਖ ਜਿੱਥੇ ਮੁਹਿੰਮ ਸ਼ੁਰੂ ਕਰਦੇ ਨੇ, ਨਸ਼ੇ ਰੋਕੂ ਮੁਹਿੰਮ। ਪਰ ਮੈਂ ਇਹ ਗੱਲ ਪੁੱਛਣਾ ਚਾਹੁੰਦਾ ਵੀ ਨਸ਼ੇ ਰੋਕੂ ਮੁਹਿੰਮ ਸ਼ੁਰੂ ਕਰਨਾ ਇੱਕ ਅਲੱਗ ਤੋਂ ਪ੍ਰੋਸੈਸ ਆ, ਪਰ ਪਹਿਲਾਂ ਆਪਾਂ ਨਸ਼ੇ ਰਹਿਤ ਹੈਗੇ ਆ ਉਸ ਚੀਜ਼ ਤੋਂ ਲੈ ਕੇ। ਅੱਜ ਦੇ ਟਾਈਮ ਦੇ ਅੰਦਰ ਪੰਜਾਬ ਸਰਕਾਰ ਵੱਲੋਂ ਨਸ਼ਾ ਰੋਕੂ ਮੁਹਿੰਮ ਚਲਾਈ ਹੋਈ ਆ। ਸੋ ਕਿਤੇ ਨਾ ਕਿਤੇ ਚਲੋ ਮੈਂ ਸਵਾਗਤ ਕਰਦਾ, ਅੱਛੀ ਇੱਕ ਸੋਚ ਆ, ਪਰ ਮੈਨੂੰ ਲੱਗਦਾ ਵੀ ਅੱਜ ਸਰਕਾਰ ਬਣੇ ਨੂੰ 3.5 ਸਾਲ ਦੇ ਕਰੀਬ ਹੋ ਗਏ, ਸਰਕਾਰ ਨੂੰ ਐਂਡ ਦੇ ਵਿੱਚ ਹੀ ਕਿਉਂ ਯਾਦ ਆਉਂਦਾ ਵੀ ਨਸ਼ੇ ਰੋਕਣੇ ਚਾਹੀਦੇ ਆ? ਜਿਸ ਦਿਨ ਸਰਕਾਰ 3 ਸਾਲ ਪਹਿਲਾਂ ਵੀ ਸਰਕਾਰ ਬਣੀ ਸੀ ਤਾਂ ਸਰਕਾਰ ਇਹੀ ਚੀਜ਼ ਮੁੱਦਾ ਲੈ ਕੇ ਮਤਲਬ ਸੱਤਾ ਦੇ ਵਿੱਚ ਆਈ ਸੀ ਕਿ ਅਸੀਂ ਨਸ਼ੇ ਰੋਕਾਂਗੇ। 3.5 ਸਾਲ ਬਾਅਦ ਰੋਕਣਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਸਿਆਸਤ ਤੋਂ ਮਤਲਬ ਪ੍ਰੇਰਿਤ ਇਹ ਗੱਲ ਹੈਗੀ ਆ। ਸੋ ਮੈਂ ਕਹਿੰਦਾ ਵੀ ਆਪਾਂ ਉਸ ਧਰਤੀ ਦੇ ਵਸਨੀਕ ਆ ਜਿੱਥੇ ਦਸੇ ਗੁਰੂ ਸਾਹਿਬਾਨ ਆਏ। ਮੈਂ ਗੱਲ ਸਭ ਧਰਮਾਂ ਦੀ ਨਾ ਕਰਕੇ ਸਿਰਫ ਜੇ ਮੈਂ ਸਿੱਖ ਧਰਮ ਦੀ ਵੀ ਗੱਲ ਕਰਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਅਪਣਾਉਣ ਵਾਲੇ ਆਪਾਂ ਸਾਰੇ ਹੈਗੇ ਆ, ਹੈ ਨਾ।
ਬਿਲਕੁਲ।
ਗੁਰਬਾਣੀ ਦੇ ਅੰਦਰ ਲਿਖਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਬਚਨ ਨੇ ਉਹ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ ਕਿ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਪੋਸਤ ਭੰਗ ਅਫੀਮ ਮਦ ਨਸ਼ਾ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ।
ਬਿਲਕੁਲ।
ਸੋ ਆਪਾਂ ਰੋਜ਼ ਪੜ੍ਹਦੇ ਹਾਂ, ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਗੁਰਬਾਣੀ ਨੂੰ ਸਰਵਣ ਕਰਦੇ ਹਾਂ, ਗੁਰਬਾਣੀ ਦੇ ਵਿੱਚ ਇਹ ਲਾਈਨ ਰੋਜ਼ ਆਉਂਦੀ ਆ। ਸੋ ਜੇ ਆਪਾਂ ਉਹ ਲਾਈਨ ਨੂੰ ਮੰਨ ਲਈਏ ਤਾਂ ਫਿਰ ਨਸ਼ਾ ਤਾਂ ਕਿਤੇ ਰਹਿਣਾ ਹੀ ਨਹੀਂ ਚਾਹੀਦਾ।
ਬਿਲਕੁਲ।
ਇੱਕ ਪਾਸੇ ਪੰਜਾਬ ਸਰਕਾਰ ਨਸ਼ੇ ਰੋਕਣ ਦੀ ਗੱਲ ਕਰਦੀ ਹੈ, ਦੂਜੇ ਪਾਸੇ ਠੇਕਿਆਂ ਦੀ ਜਿਹੜੀ ਗਿਣਤੀ ਹੈ ਦਿਨੋਂ ਦਿਨ ਵਧਾਈ ਜਾਂਦੀ ਆ। ਸੋ ਮੈਂ ਸਮਝਦਾ ਜੇ ਸਰਕਾਰ ਆਪਣੀ ਜਿਹੜੀ ਜ਼ਿੰਮੇਵਾਰੀ ਨੂੰ ਸਹੀ ਤਰੀਕੇ ਨਾਲ ਕਰੇ, ਸਹੀ ਤਰੀਕੇ ਨਾਲ ਕੰਮ ਕਰੇ ਤਾਂ ਨਸ਼ਾ ਰਹਿਣਾ ਨਹੀਂ ਚਾਹੀਦਾ। ਖਾਸ ਕਰਕੇ ਮੈਂ ਪੰਜਾਬ ਦੀ ਗੱਲ ਕਰਦਾ, ਦੋ ਮੂੰਹ ਮਤਲਬ ਨਹੀਂ ਹੋਣਾ ਚਾਹੀਦਾ, ਦੋ ਹਰਫੀ ਗੱਲ ਨਹੀਂ ਕਰਨੀ ਚਾਹੀਦੀ, ਇੱਕ ਗੱਲ 'ਤੇ ਹੀ ਆਪਾਂ ਨੂੰ ਰਹਿਣਾ ਚਾਹੀਦਾ। ਜੇ ਨਸ਼ੇ ਰੋਕਣੇ ਆ ਤਾਂ ਰੋਕਣੇ ਆ।
ਸਮਾਜ ਦੀ ਆਪਾਂ ਗੱਲ ਕਰ ਰਹੇ ਹਾਂ, ਸਮਾਜ ਨੂੰ ਕਿਵੇਂ ਸੁਧਾਰਿਆ ਜਾ ਸਕਦਾ? ਸਰਕਾਰਾਂ ਦੀ ਆਪਾਂ ਗੱਲ ਛੱਡ ਦਿੰਦੇ ਹਾਂ, ਸਰਕਾਰਾਂ ਦਾ ਹਰ ਵਕਤ ਚੋਣਾਂ ਆਉਂਦੀਆਂ ਨੇ, ਚੋਣ ਪ੍ਰਚਾਰ ਹੁੰਦਾ, ਸਟੇਜਾਂ ਲੱਗਦੀਆਂ ਨੇ, ਵੱਡੇ ਵੱਡੇ ਦਾਅਵੇ ਠੋਕੇ ਜਾਂਦੇ ਆ। ਸਮਾਜ ਆਪਣੇ ਆਪ ਨੂੰ ਕਿਵੇਂ ਜਿਹੜਾ ਸੁਧਾਰ ਸਕਦਾ ਹੈ? ਜਿਵੇਂ ਆਪਾਂ ਘਰ ਦੀ ਸਫਾਈ ਉਹ ਕਰਦੇ ਹਾਂ, ਉਹ ਜਿਹੜੇ ਕਚਰਾ ਹੁੰਦਾ ਬਾਹਰ ਸੁੱਟ ਦਿੰਦੇ ਹਾਂ, ਉਹ ਹਾਲਾਂਕਿ ਬਾਹਰ ਵੀ ਸੁੱਟਿਆ ਜਾ ਸਕਦਾ ਰੂੜੀ 'ਤੇ ਜਾ ਕੇ। ਤਾਂ ਅਜਿਹੇ ਵਿੱਚ ਕੀ ਸਮਾਜ ਨੂੰ ਕਿੱਥੇ ਕੁ ਸੋਚ ਵਿਚਾਰ ਕਰਨੀ ਚਾਹੀਦੀ ਹੈ, ਕਿਵੇਂ ਸਮਝਾਇਆ ਜਾ ਸਕਦਾ ਹੈ?
ਦੇਖੋ, ਜਿਹੜੀ ਤੁਸੀਂ ਗੱਲ ਕੀਤੀ ਬਹੁਤ ਵਧੀਆ ਤੁਹਾਡੀ ਗੱਲ ਆ। ਮੈਂ ਸਮਝਦਾ ਕਿ ਜਿਹੜੀ ਇਹ ਜ਼ਿੰਮੇਵਾਰੀ ਹੈ ਆਪਾਂ ਆਪਣੇ ਘਰ ਤੋਂ ਸ਼ੁਰੂ ਕਰਨੀ ਚਾਹੀਦੀ ਆ।
ਹੂੰ
ਹਰ ਚੀਜ਼ ਆਪਾਂ ਸਰਕਾਰ 'ਤੇ ਸੁੱਟ ਦੇਣੀ, ਦੇਖੋ ਕੁਛ ਕੰਮ ਮੁੱਦੇ ਅਜਿਹੇ ਹੁੰਦੇ ਨੇ ਕਿ ਉਹ ਸਰਕਾਰ ਦੇ ਵੱਸ ਦੀ ਗੱਲ ਹੁੰਦੀ ਆ, ਆਪਾਂ ਕਹਿੰਦੇ ਨੇ ਵੀ ਇਹ ਸਰਕਾਰ ਦਾ ਕੰਮ ਆ, ਪਰ ਜਿਹੜੇ ਆਹ ਮੁੱਦਿਆਂ ਦੀ ਤੁਸੀਂ ਗੱਲ ਕੀਤੀ ਹੈ ਇਹ ਤਾਂ ਆਪਣੇ ਘਰਾਂ ਤੋਂ ਆਪਾਂ ਨੂੰ ਆਪ ਹੀ ਸ਼ੁਰੂ ਕਰਨੀ ਪੈਣੀ ਹੈ।
ਹੂੰ
ਜੇ ਗੱਲ ਸਫਾਈ ਦੀ ਕਰਦੇ ਹਾਂ, ਠੀਕ ਹੈ ਨਾ, ਤਾਂ ਉਹਦੇ 'ਚ ਕੀ ਹੈ, ਜਿਹੜੀ ਸਫਾਈ ਆ, ਆਪਾਂ ਆਪਣੇ ਘਰ ਦੀ ਸਫਾਈ ਤਾਂ ਖੁਦ ਆਪਾਂ ਨੂੰ ਆਪ ਹੀ ਕਰਨੀ ਪਊਗੀ, ਆਪਾਂ ਨੂੰ ਆਪਣੀ ਸੋਚ ਬਦਲਣੀ ਪਊਗੀ।
ਹੂੰ ਜੀ।
ਉਹਦੇ 'ਚ ਕੀ ਹੈ ਕਿ ਜਦੋਂ ਆਪਾਂ ਆਪਣੀ ਘਰ ਦੀ ਸਫਾਈ ਕੀਤੀ ਆ, ਆਪਾਂ ਆਪਣੇ ਘਰ ਤੋਂ ਝਾੜੂ ਮਾਰਨਾ ਸ਼ੁਰੂ ਕਰਦੇ ਹਾਂ, ਉਹ ਮਿੱਟੀ ਆਪਣੇ ਆਮ ਲੋਕਾਂ 'ਚ ਆਪਾਂ ਪਿੰਡਾਂ 'ਚ ਦੇਖਦੇ ਹਾਂ ਕੀ ਹੁੰਦਾ, ਹਰ ਇੱਕ ਵਾਰ ਝਾੜੂ ਮਾਰ ਕੇ ਆਪਾਂ ਅਗਲੇ ਘਰ ਵੱਲ ਕਰ ਦਿੰਦੇ ਹਾਂ।
ਹੂੰ
ਉਹ ਜਦੋਂ ਮਿੱਟੀ ਇਕੱਠੀ ਹੋ ਗਈ, ਉਹ ਕੂੜਾ ਕਰਕਟ ਉੱਥੇ ਇਕੱਠਾ ਹੋ ਗਿਆ, ਉਹਨੂੰ ਇਕੱਠਾ ਕਰਕੇ ਆਪਾਂ ਡਸਟਬਿਨ ਦੇ ਵਿੱਚ ਵੀ ਪਾ ਸਕਦੇ ਹਾਂ। ਇੱਕ ਸੋਚ ਐਵੇਂ ਦੀ ਸੋਚ ਹੋਣੀ ਚਾਹੀਦੀ ਆ।
ਹੂੰ ਹੂੰ
ਬਹੁਤ ਮੁੱਦੇ ਅਸੀਂ, ਖਾਸ ਕਰਕੇ ਮੈਂ ਪਿੰਡ ਤੋਂ ਬਿਲੋਂਗ ਕਰਦਾ, ਮੈਂ ਦੇਖਦਾ ਵੀ ਅਜਿਹੇ ਮੁੱਦੇ ਨੇ ਜਿਹੜੇ ਆਪਾਂ ਆਪਣੇ ਪੱਧਰ 'ਤੇ ਆਪਣੀ ਸੋਚ ਨੂੰ ਲੈ ਕੇ ਆਪਾਂ ਆਪ ਹੀ ਉਸ ਚੀਜ਼ ਨੂੰ ਠੱਲ ਪਾ ਸਕਦੇ ਹਾਂ।
ਹੂੰ
ਆਮ ਪਿੰਡਾਂ 'ਚ ਅਸੀਂ ਦੇਖਦੇ ਹਾਂ ਕਿ ਛੋਟੀ ਛੋਟੀ ਚੀਜ਼ਾਂ ਨੂੰ ਲੈ ਕੇ ਲੜਾਈਆਂ ਹੋਈ ਜਾਂਦੀਆਂ ਨੇ, ਸਾਂਝੇ ਰਸਤੇ ਨੇ ਉਹ ਲੋਕ ਵੱਢਣ ਲੱਗੇ ਹੋਏ ਨੇ, ਸਾਂਝੀਆਂ ਵੱਟਾਂ ਨੇ ਉਹ ਲੋਕ ਵੱਢਣ ਲੱਗੇ ਹੋਏ ਨੇ।
ਹੂੰ
ਉਸ ਚੀਜ਼ ਤਾਂ ਸਰਕਾਰ ਇਨਵੋਲਵ ਨਹੀਂ ਨਾ, ਉਸ ਚੀਜ਼ ਤਾਂ ਉਹ ਸਾਡੀ ਆਪਣੀ ਜ਼ਿੰਮੇਵਾਰੀ ਬਣਦੀ ਆ।
ਹੂੰ ਬਿਲਕੁਲ। ਹੂੰ
ਜੇ ਆਪਾਂ ਆਪਣੇ ਧਰਮ ਨੂੰ ਮੰਨਣ ਵਾਲੇ ਹਾਂ, ਹੱਕ ਸੱਚ ਦੀ ਗੱਲ ਕਰਨ ਵਾਲੇ ਆਪਾਂ ਇਨਸਾਨ ਆ, ਤਾਂ ਉਹ ਚੀਜ਼ ਆਪਾਂ ਨੂੰ ਸਮਝ ਲੈਣੀ ਚਾਹੀਦੀ ਆ।
ਹੂੰ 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 ਜੀ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰਾ ਸਮਾਜ ਵਿੱਚ ਤੁਸੀਂ ਹੁਣ ਤਾਂ ਕੈਂਪ ਲਗਾਏ ਹੋ, ਕਿੱਦਾਂ ਦੇ ਤੁਹਾਡੇ ਕੋਲ ਦੁੱਖ ਤਕਲੀਫ ਆਈ ਆ, ਕਿੰਨੇ ਕੁ ਮਸਲੇ ਆ ਰਹੇ ਆ, ਜੋ ਸਰਕਾਰਾਂ ਦੇ ਉੱਤੇ ਗੱਲ ਆ ਜਾਂਦੀ ਆ ਵੀ ਸਰਕਾਰਾਂ ਦਾ ਫਰਜ਼ ਬਣਦਾ। ਹੁਣ ਸਮਾਜ ਸੇਵੀ ਆਪ ਬਹੁਤ ਬੀੜਾ ਚੁੱਕੀ ਬੈਠੇ ਆ, ਬਹੁਤ ਸਾਰੇ ਅਜਿਹੇ ਸਮਾਜ ਸੇਵੀ ਨੇ, ਬਹੁਤ ਸਾਰੇ ਬੱਚਿਆਂ ਨੂੰ ਸਾਂਭੀ ਬੈਠੇ ਆ, ਬਹੁਤ ਸਾਰੇ ਮਾਪਿਆਂ ਨੂੰ ਸਾਂਭੀ ਬੈਠੇ ਆ ਜਿਹੜੇ ਬੱਚੇ ਆਪਣੇ ਮਾਪਿਆਂ ਨੂੰ ਛੱਡ ਚੁੱਕੇ ਆ।
ਜੀ।
ਤਾਂ ਤੁਹਾਡੇ ਕੋਲ ਕਿਹੜੇ ਕਿਹੜੇ ਹੁਣ ਤੱਕ ਕੈਂਪ ਤੁਸੀਂ ਲਗਾਏ ਆ, ਤਾਂ ਕਿਹੜੇ ਕਿਹੜੇ ਮਰੀਜ਼ਾਂ ਦਾ ਇਲਾਜ ਕੀਤਾ, ਕੀ ਕੁਝ ਕੀਤਾ ਹੁਣ ਤੱਕ?
ਦੇਖੋ, ਜਦੋਂ ਆਪਾਂ ਸਮਾਜ 'ਚ ਵਿਚਰਦੇ ਹਾਂ ਨਾ, ਅਸੀਂ ਸਮਾਜ ਭਲਾਈ ਦੇ ਤੁਸੀਂ ਕੰਮਾਂ ਦੀ ਗੱਲ ਕਰਦੇ ਹੋ ਸਤਨਾਮ ਜੀ, ਸਭ ਤੋਂ ਪਹਿਲਾਂ ਸਾਡਾ ਮੇਨ ਮੋਟਿਵ ਇਹੀ ਹੁੰਦਾ ਕਿ ਸਾਡੇ ਮਨ ਦੇ ਅੰਦਰ ਇੱਕ ਸੋਚ ਆ, ਅਸੀਂ ਇਹ ਸੋਚ ਲੈ ਕੇ ਚੱਲੇ ਹਾਂ ਕਿ ਜਿੰਨਾ ਵੀ ਕਿਸੇ ਦਾ ਦੁੱਖ ਦਰਦ ਵੰਡਾਇਆ ਜਾ ਸਕਦਾ ਅਸੀਂ ਵੰਡਾਈਏ।
ਹੂੰ ਹੂੰ ਬਿਲਕੁਲ।
ਦੇਖੋ, ਮਰਨਾ ਇੱਕ ਦਿਨ ਸਭ ਨੇ ਆ, ਰਹਿੰਦੀ ਜ਼ਿੰਦਗੀ 'ਚ ਜਿੰਨਾ ਵੀ ਹੋ ਸਕਦਾ ਉਸ ਪਰਮਾਤਮਾ ਦੀ ਬਣਾਈ ਖਲਕਤ ਲਈ ਆਪਾਂ ਕੁਛ ਕਰ ਸਕੀਏ, ਕਿਉਂਕਿ ਜਦੋਂ ਤੁਸੀਂ ਇਸ ਦੁਨੀਆ ਤੋਂ ਤੁਰ ਗਏ ਨਾ, ਭੋਗ ਤੋਂ ਬਾਅਦ ਮੈਨੂੰ ਲੱਗਦਾ ਕੋਈ ਤੁਹਾਨੂੰ ਯਾਦ ਨਹੀਂ ਕਰੂਗਾ।
ਹੂੰ ਬਿਲਕੁਲ।
ਤੁਹਾਡੇ ਜਿਹੜੇ ਕੀਤੇ ਕੰਮ ਨੇ, ਅਸੀਂ ਐਂ ਨਹੀਂ ਕਹਿੰਦੇ ਵੀ ਅਸੀਂ ਬਹੁਤ ਕੁਝ ਵੱਡਾ ਕਰ ਰਹੇ ਹਾਂ, ਪਰ ਨਾ ਇੱਕ ਸੋਚ ਲੈ ਕੇ ਚੱਲਦੇ ਹਾਂ। ਇੱਕ ਉਹ ਤੁਸੀਂ ਕਹਾਣੀ ਸੁਣੀ ਹੋਣੀ, ਆਪਾਂ ਪੜ੍ਹਦੇ ਹੁੰਦੇ ਸੀ ਕਿ ਪੂਰੇ ਸ਼ਹਿਰ ਨੂੰ ਅੱਗ ਲੱਗੀ ਸੀ ਤਾਂ ਚਿੜੀ ਸੀ ਜਿਹੜੀ ਚੁੰਝ ਭਰ ਕੇ ਲਿਆਉਂਦੀ ਸੀ, ਉਹ ਪਾਣੀ ਦਾ ਸੁੱਟਦੀ ਸੀ, ਤਾਂ ਦੇਖਣ ਵਾਲੇ ਕਹਿੰਦੇ ਸੀ ਵੀ ਤੇਰੇ ਚੁੰਝ ਭਰਨ ਨਾਲ ਕਿਹੜਾ ਅੱਗ ਬੁਝਣ ਲੱਗੀ ਆ।
ਹੂੰ ਹੂੰ
ਪਰ ਚਿੜੀ ਦਾ ਕਹਿਣਾ ਸੀ ਵੀ ਜਿਸ ਦਿਨ ਗੱਲ ਅੱਗ ਬੁਝਾਉਣ ਵਾਲਿਆਂ ਦੀ ਆਈ ਤਾਂ ਕਿਤੇ ਨਾ ਕਿਤੇ ਮੇਰਾ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਨਾਮ ਆਊਗਾ।
ਹੂੰ ਮੇਰਾ ਨਾਮ ਆਊਗਾ, ਬਿਲਕੁਲ।
ਸੋ ਅਸੀਂ ਤਾਂ ਆਹ ਸੋਚ ਲੈ ਕੇ ਚੱਲੇ ਹਾਂ ਵੀ ਅਸੀਂ ਜਦੋਂ ਕੰਮ ਕਰਦੇ, ਤੁਸੀਂ ਗੱਲ ਨੌਜਵਾਨਾਂ ਦੀ ਕੀਤੀ, ਸਾਨੂੰ ਆਹ ਲੱਗਦਾ ਵੀ ਜਦੋਂ ਅਸੀਂ ਕੰਮ ਕਰਦੇ ਹਾਂ ਵੀ ਸ਼ਾਇਦ ਕਿਸੇ ਨੌਜਵਾਨ ਦੇ ਦਿਲ ਦੇ ਅੰਦਰ ਕਿਸੇ ਦੀ ਸੋਚ ਐਵੇਂ ਦੀ ਬਣ ਜੇ, ਉਹਨੂੰ ਦੇਖ ਕੇ ਲੱਗੇ ਵੀ ਜੇ ਇਹ ਭਰਾ ਲੱਗੇ ਹੋਏ ਨੇ ਤਾਂ ਅਸੀਂ ਕਿਉਂ ਨਹੀਂ ਕਰ ਸਕਦੇ।
ਹੂੰ
ਖਾਸ ਕਰਕੇ ਸਾਡਾ ਜਿਹੜਾ ਪੰਜਾਬ ਆ, ਪੰਜਾਬ ਦੇ ਉੱਪਰ
ਫੋਨ ਵੀ ਆਉਂਦੇ ਹੋਣੇ ਕਈਆਂ ਦੇ ਵੀ ਸਾਨੂੰ ਵੀ ਜੋੜ ਲਓ ਨਾਲ।
ਬਿਲਕੁਲ ਜੀ, ਬਹੁਤ ਸਾਡੇ ਕੋਲ ਫੋਨ ਕਾਲਸ ਆਉਂਦੀਆਂ ਨੇ, ਸਾਨੂੰ ਲੋਕ ਫੋਨ ਕਾਲਸ ਰਾਹੀਂ ਸ਼ਾਬਾਸ਼ੀ ਵੀ ਦਿੰਦੇ ਨੇ। ਚੰਗੇ ਇਨਸਾਨ ਵੀ ਦੁਨੀਆਦਾਰੀ ਦੇ ਅੰਦਰ, ਦੁਨੀਆ ਕਿਸੇ ਨਾ ਕਿਸੇ ਉਸ 'ਤੇ ਤਾਂ ਖੜ੍ਹੀ ਹੋਆ। ਜੇ ਤੁਹਾਨੂੰ ਭੰਡਣ ਵਾਲੇ ਨੇ ਤਾਂ ਤੁਹਾਨੂੰ ਚੰਗਾ ਕਹਿਣ ਵਾਲੇ ਵੀ ਬਹੁਤ ਮਿਲਣਗੇ। ਸਾਨੂੰ ਬਹੁਤ ਫੋਨ ਕਾਲਸ ਆਉਂਦੇ ਨੇ ਜਿਹੜੇ ਸਾਨੂੰ ਸ਼ਾਬਾਸ਼ੀ ਵੀ ਦਿੰਦੇ ਨੇ ਔਰ ਨਾਲ ਦੀ ਨਾਲ ਸਾਨੂੰ ਐਂ ਵੀ ਕਹਿੰਦੇ ਨੇ ਵੀ ਸਾਨੂੰ ਆਪਣੇ ਨਾਲ ਜੋੜੋ। ਸਾਨੂੰ ਖੁਸ਼ੀ ਹੁੰਦੀ ਆ। ਅਤੇ ਖਾਸ ਕਰਕੇ ਮੈਂ ਤੁਹਾਨੂੰ ਗੱਲ ਕਰ ਰਿਹਾ ਸੀ ਕਿ ਜਿਵੇਂ ਪੰਜਾਬ ਦੇ ਨੌਜਵਾਨਾਂ ਦੇ ਉੱਪਰ ਇੱਕ ਧੱਬਾ ਲੱਗ ਗਿਆ ਕਿ ਹਾਂਜੀ ਪੰਜਾਬ ਦਾ ਜਿਹੜਾ ਨੌਜਵਾਨ ਆ ਨਸ਼ੇ ਕਰਦਾ। ਸੋ ਐਵੇਂ ਦਾ ਨਹੀਂ ਹੈਗਾ, ਸਾਰੇ ਤਾਂ ਨਹੀਂ ਕਰਦੇ, ਪਰ ਕਿਤੇ ਨਾ ਕਿਤੇ ਮੈਂ ਸਮਝਦਾ ਜੇ ਉਹ ਗੱਲ ਹੈਗੀ ਆ ਤਾਂ ਉਹ ਚੀਜ਼ ਨੂੰ ਠੱਲ ਪਾਉਣ ਦੇ ਲਈ ਅੱਜ ਮੈਂ ਤੁਹਾਡੇ ਚੈਨਲ 'ਤੇ ਆਇਆ।
ਬਿਲਕੁਲ।
ਚੈਨਲ 'ਤੇ ਆਉਣ ਦਾ ਮਕਸਦ ਕਿਤੇ ਨਾ ਕਿਤੇ ਆਹੀ ਰਹਿੰਦਾ ਵੀ ਮੇਰੀ ਜਿਹੜੀ ਵੀਡੀਓਜ਼ ਆ ਕੋਈ ਦੇਖ ਕੇ ਕੋਈ ਉਸ ਚੀਜ਼ ਨੂੰ ਐਗਰੀ ਹੁੰਦਾ, ਚੰਗੇ ਪਾਸੇ ਸੋਚ ਆਉਂਦੀ ਆ, ਤਾਂ ਮੈਂ ਚਾਹੁੰਦਾ ਕਿ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਨੇ ਉਹ ਚੰਗੇ ਪਾਸੇ ਆਉਣ। ਆਪਣੀ ਜਿਹੜੀ ਨਿੱਤ ਦੀ ਜ਼ਿੰਦਗੀ ਆ, ਦੇਖੋ ਆਪਣੀ ਰੋਟੀ ਲਈ ਤਾਂ ਆਪਾਂ ਕੰਮ ਕਾਰ ਕਰਨਾ ਹੀ ਆ, ਸਾਰਿਆਂ ਨੇ ਕਰਨਾ, ਕੋਈ ਖੇਤੀ 'ਚ ਲੱਗਿਆ, ਕੋਈ ਪ੍ਰਾਈਵੇਟ ਸੈਕਟਰ 'ਚ ਕਰਦਾ, ਕੋਈ ਸਰਕਾਰੀ ਨੌਕਰੀ ਲੱਗਾ, ਹਰ ਬੰਦਾ ਆਪਣਾ ਕੰਮਕਾਰ ਕਰ ਰਿਹਾ, ਪਰ ਉਹਦੇ ਨਾਲ ਆਪਾਂ ਨੂੰ ਥੋੜ੍ਹਾ ਥੋੜ੍ਹਾ ਸਮਾਜ ਦੇ ਹਿੱਤ ਲਈ ਸੋਚਣਾ ਚਾਹੀਦਾ। ਮੈਂ ਦੇਖਦਾ ਵੀ ਬੜੀ ਖੁਸ਼ੀ ਹੁੰਦੀ ਹੈ ਪਿੰਡਾਂ 'ਚ ਜਾ ਕੇ ਕਿ ਸਾਡੇ ਜਿਹੜੇ ਨੌਜਵਾਨ ਨੇ ਰੁੱਖ ਲਗਾਊ ਮੁਹਿੰਮ ਪਾਸੇ ਬੜਾ ਆ ਰਹੇ ਨੇ, ਹੈ ਨਾ, ਪਿੰਡਾਂ 'ਚ ਸਫਾਈਆਂ ਕਰਦੇ ਵੀ ਸਾਨੂੰ ਨੌਜਵਾਨ ਕਿਤੇ ਨਾ ਕਿਤੇ ਦਿਖਦੇ ਨੇ। ਪਰ ਮੈਨੂੰ ਲੱਗਦਾ ਵੀ ਸਰਕਾਰਾਂ ਦਾ ਵੀ ਫਰਜ਼ ਬਣਦਾ ਕਿ ਅਜਿਹੇ ਨੌਜਵਾਨਾਂ ਨੂੰ ਥੋੜ੍ਹਾ ਜਿਵੇਂ ਕਹਿੰਦੇ ਨੇ ਬੂਸਟ ਕਰਨਾ ਚਾਹੀਦਾ, ਪਿੱਛੋਂ ਹੱਲਾਸ਼ੇਰੀ ਦੇਣੀ ਚਾਹੀਦੀ ਹੈ ਸਰਕਾਰ ਨੂੰ, ਕੁਝ ਅਜਿਹੇ ਉਪਰਾਲੇ ਕਰਨੇ ਚਾਹੀਦੇ ਔਰ ਦਿਲ ਤੋਂ ਕਰਨੇ ਚਾਹੀਦੇ ਨੇ, ਦਿਲ ਤੋਂ ਕਰਨੇ ਚਾਹੀਦੇ ਨੇ। ਸਰਕਾਰ ਚਾਹੇ ਤਾਂ ਉਹਨਾਂ ਨੂੰ ਕੁਛ ਇਹੋ ਜਿਹੀ ਫੰਡਿੰਗ ਕਰਕੇ ਵੀ ਸਰਕਾਰ ਨੌਜਵਾਨਾਂ ਨੂੰ ਉਤਸ਼ਾਹਿਤ ਕਰੇ ਖੇਡਾਂ ਵਾਲੇ ਪਾਸੇ ਖਾਸ ਕਰਕੇ
ਜਿਵੇਂ ਪਹਿਲਾਂ ਕਬੱਡੀ ਕੱਪ ਹੁੰਦੇ ਸੀਗੇ, ਉਹਨਾਂ ਦਾ ਪੈਸਾ ਆਉਂਦਾ ਸੀ।
ਬਹੁਤ ਕੁਛ। ਹਾਂਜੀ ਬਿਲਕੁਲ ਜੀ ਬਿਲਕੁਲ, ਉਹਨਾਂ ਚੀਜ਼ਾਂ ਨਾਲ ਕਿਤੇ ਨਾ ਕਿਤੇ ਮੈਂ ਸਮਝਦਾ ਇੱਕ ਜਿੰਦਾ ਦਿਲੀ, ਮੈਂ ਉਹ ਜਿਹੜੀ ਆਪਾਂ ਪਹਿਲਾਂ ਵਰਡ ਯੂਜ਼ ਕੀਤਾ ਸੀ ਨਾ, ਉਹ ਚੀਜ਼ ਬਣੀ ਰਹਿੰਦੀ ਆ। ਜਦੋਂ ਪਿੰਡਾਂ 'ਚ ਕਬੱਡੀ ਕੱਪ ਹੋਣਗੇ, ਖੇਡ ਮੇਲੇ ਹੋਣਗੇ, ਤਾਂ ਤੁਹਾਡਾ ਦਿਮਾਗ ਆ ਨਾ, ਤੁਹਾਡਾ ਮਨ ਦੀ ਜਿਹੜੀ ਸੋਚ ਆ, ਉਹਨੂੰ ਤੁਸੀਂ ਚੰਗੇ ਪਾਸੇ ਲਾ ਲਓ ਜਾਂ ਮਾੜੇ ਪਾਸੇ ਲਾ ਲਓ, ਜਦੋਂ ਉਹਨਾਂ ਨੂੰ ਨੌਜਵਾਨਾਂ ਨੂੰ ਤੁਸੀਂ ਵੇਲ ਹੀ ਨਹੀਂ ਦਓਗੇ। ਜਦੋਂ ਦੇਖੋ ਇੱਕ ਬੇਰੁਜ਼ਗਾਰੀ ਵੀ ਮੁੱਦਾ ਪੰਜਾਬ ਦੇ ਵਿੱਚ ਹੈਗਾ, ਜਿਹਦੇ ਕਰਕੇ ਬਹੁਤ ਵੱਡੇ ਪੱਧਰ 'ਤੇ ਸਾਡੇ ਨੌਜਵਾਨ ਮੁੰਡੇ ਕੁੜੀਆਂ ਬਾਹਰ ਵਾਲੇ ਪਾਸੇ ਨੂੰ ਹੋ ਗਏ। ਪਰ ਮੈਂ ਸਮਝਦਾ ਕਿ ਪੰਜਾਬ ਸਰਕਾਰ ਚਾਹੇ ਤਾਂ ਕੁਝ ਅਜਿਹਾ ਉਪਰਾਲਾ ਕਰੇ ਜਿੱਥੇ ਰੁਜ਼ਗਾਰ ਵੀ ਮਿਲੇ ਔਰ ਨਾਲ ਦੀ ਨਾਲ ਸਾਡੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਬਿਜ਼ੀ ਰੱਖਣ ਦਾ ਕੋਈ ਉਪਰਾਲਾ ਸਰਕਾਰ ਅਜਿਹਾ ਕਰੇ ਵੀ ਉਹ ਨਸ਼ਿਆਂ ਵਾਲੇ ਪਾਸੇ ਨਾ ਆਉਣ। ਸੋ ਜਿਹੜਾ ਸਾਡਾ ਕਲੱਬ ਦਾ ਮੇਨ ਮੋਟਿਵ ਇਹੀ ਸੀਗਾ ਕਿ ਅਸੀਂ ਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਰਹਿੰਦੀ ਜ਼ਿੰਦਗੀ 'ਚ ਆਪਾਂ ਅਜਿਹਾ ਕੁਝ ਕਰੀਏ ਤਾਂ ਕਿ ਲੋਕ ਸਾਨੂੰ ਚੰਗੇ ਵਾਲੇ ਪਾਸੇ ਗਿਣਨ, ਨਾ ਕਿ ਮਾੜੇ ਵਾਲੇ ਪਾਸੇ ਗਿਣਨ।
ਸਮਾਜ ਕਲਿਆਣ ਕਲੱਬ ਚਲਾ ਰਹੇ ਹੋ ਤੁਸੀਂ, ਤੁਹਾਡੇ ਮੈਂਬਰ ਕਿਤੇ ਰਾਜਨੀਤੀ ਵਿੱਚ ਤਾਂ ਆਉਣ ਦੀ ਕੋਸ਼ਿਸ਼ ਤਾਂ ਨਹੀਂ ਕਰ ਰਹੇ? ਕਿਉਂਕਿ ਬਹੁਤ ਸਾਰੇ ਜਦੋਂ ਚੋਣਾਂ ਆਉਂਦੀਆਂ ਨੇ, ਚੋਣਾਂ ਤੋਂ ਪਹਿਲਾਂ ਸਮਾਜ ਸੇਵਾ ਦਾ ਜ਼ਿਆਦਾਤਰ ਕੰਮ ਕਰਦੇ ਆ, ਫਿਰ ਸਿਆਸਤ ਵਿੱਚ ਆਉਂਦੇ ਆ, ਫਿਰ ਕੀ ਰੰਗ ਦਿਖਦੇ ਆ ਉਹ ਸਭ ਨੂੰ ਪਤਾ ਹੀ ਆ। ਕੁਝ ਅਜਿਹਾ ਤਾਂ ਨਹੀਂ?
ਨਹੀਂ ਜੀ ਬਿਲਕੁਲ, ਦੇਖੋ ਮੈਂ ਤੁਹਾਨੂੰ ਦੱਸ ਚੁੱਕਿਆ ਸਤਨਾਮ ਜੀ ਕਿ ਮੈਂ 2008 ਤੋਂ ਲਗਾਤਾਰ, ਠੀਕ ਆ, ਰਾਜਨੀਤਿਕ ਲੀਡਰਸ ਦੀ ਤੁਸੀਂ ਗੱਲ ਕਰਦੇ ਹੋ, ਮੇਰੇ ਸਾਰਿਆਂ ਨਾਲ ਹੀ ਬਹੁਤ ਵਧੀਆ ਅੱਛੇ ਸੰਬੰਧ ਇੱਕ ਇਨਸਾਨੀਅਤ ਨਾਤੇ।
ਹੂੰ ਹੂੰ
ਅਸੀਂ ਅੱਜ ਤੱਕ ਕਿਸੇ ਵੀ ਪਾਰਟੀ ਨੂੰ ਨਾ ਕਦੇ ਸਪੋਰਟ ਕੀਤੀ ਹੈ, ਨਾ ਹੀ ਸਾਡਾ ਕੋਈ ਅੱਗੇ ਇਹੋ ਜਿਹਾ ਕੋਈ ਪਲਾਨ ਹੈਗਾ। ਹਾਂ, ਇੱਕ ਚੰਗਾ ਲੀਡਰ, ਕੋਈ ਵੀ ਲੀਡਰ, ਉਹ ਤੁਸੀਂ ਵੀ ਹੋ ਸਕਦੇ ਹੋ, ਕੋਈ ਵੀ ਹੋ ਸਕਦਾ, ਇੱਕ ਚੰਗਾ ਲੀਡਰ ਜਿਹੜਾ ਸਮਾਜ ਦੇ ਹਿੱਤ ਦੀ ਗੱਲ ਕਰਦਾ, ਉਹਦੀ ਅਸੀਂ ਜ਼ਰੂਰ ਕਦੇ ਸਪੋਰਟ ਕੀਤੀ ਹੋਣੀ।
ਹੂੰ ਬਿਲਕੁਲ।
ਸਪੋਰਟ ਮੀਨਸ ਜੇ ਕੋਈ ਚੰਗੇ ਹਿੱਤ ਲਈ ਜਿੱਥੇ ਸਾਡੀ ਲੋੜ ਆ, ਅਸੀਂ ਨਾਲ ਖੜ੍ਹੇ ਹਾਂ। ਪਰ ਜੇ ਕੋਈ ਤੁਸੀਂ ਕਹੋ ਵੀ ਕੋਈ ਵੋਟਾਂ ਵਾਲਾ ਮਸਲਾ ਜਾਂ ਕੋਈ ਕੱਲ੍ਹ ਨੂੰ ਮੇਰਾ ਕੋਈ ਐਵੇਂ ਦਾ ਕੋਈ ਇੰਟਰਸਟ ਹੈਗਾ, ਬਿਲਕੁਲ ਵੀ ਮੈਂ ਕੋਈ ਇਹੋ ਜਿਹਾ, ਸਾਡਾ ਨਾ ਕੋਈ ਮੈਂਬਰ ਇਹੋ ਜਿਹਾ ਇੰਟਰਸਟ ਰੱਖਦਾ ਔਰ ਨਾ ਹੀ ਕਦੇ ਸੋਚ ਆ।
ਹੂੰ
ਹਾਂ, ਚੰਗਾ ਇਨਸਾਨ, ਚੰਗਾ ਲੀਡਰ ਜਿਹੜਾ ਕੋਈ ਸਮਾਜ ਦੇ ਹਿੱਤ ਦੀ ਗੱਲ ਕਰੂਗਾ, ਅਸੀਂ ਉਹਦੇ ਪੱਕੇ ਸਪੋਰਟਰ ਹਾਂ।
ਹੂੰ ਹੂੰ ਜੀ।
ਜੀ
ਤਾਂ ਇੱਕ ਐਡੀ ਵੱਡਾ ਕਾਰਜ ਕਰਨ ਦੇ ਲਈ, ਕਿਉਂਕਿ ਤੁਸੀਂ ਦੱਸਿਆ ਕਿ ਅੱਖਾਂ ਦੇ ਕੈਂਪ ਲਗਾਉਂਦੇ ਆ, ਬਲੱਡ ਜਿਹੜਾ ਫਰੀ ਖੂਨਦਾਨ ਕੈਂਪ ਹੁੰਦਾ ਉਹ ਲੱਗਦਾ, ਹੋਰ ਵੀ ਬਹੁਤ ਕੁਝ ਕਰਦੇ ਹੋ ਤੁਸੀਂ ਐਕਟੀਵਿਟੀ, ਤਾਂ ਉਸਦੇ ਲਈ ਪੈਸਾ ਹੀ ਬਹੁਤ ਹੁੰਦਾ ਚਾਹੀਦਾ ਹੁੰਦਾ।
ਜੀ ਜੀ।
ਤਾਂ ਕੀ ਤੁਸੀਂ ਆਪਣੇ ਪੱਲੋਂ ਖਰਚਦੇ ਹੋ ਉਹ ਖਰਚਾ, ਜਾਂ ਫਿਰ ਬਹੁਤ ਸਾਰੇ ਜਿਹੜੇ ਆਪਾਂ ਦੇਖਦੇ ਹਾਂ ਸਮਾਜ ਸੇਵੀ ਗੂਗਲ ਪੇ ਦਾ ਨੰਬਰ ਦੇ ਦਿੰਦੇ ਆ ਜਾਂ ਸਕੈਨਰ ਦੇ ਦਿੰਦੇ ਆ ਵੀ ਇਸ 'ਤੇ ਸੇਵਾ ਕਰੋ, ਅਜਿਹਾ ਕੁਛ ਤਾਂ ਨਹੀਂ ਹੈਗਾ?
ਨਹੀਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ ਸਤਨਾਮ ਜੀ, ਬਿਲਕੁਲ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਕੈਮਰੇ 'ਤੇ ਔਨ ਰਿਕਾਰਡ ਮੈਂ ਇਹ ਗੱਲ ਕਹਿਣੀ ਚਾਹੁੰਦਾ, ਔਰ ਇਹ ਗੱਲ ਕਹਿਣੀ ਵੀ ਬਹੁਤ ਹੈ ਨਾ ਉਹ ਆ ਕਿ 2008 ਤੋਂ ਲੈ ਕੇ ਹੁਣ ਤੱਕ ਅਸੀਂ ਜੋ ਵੀ ਕੁਛ ਕੀਤਾ ਆਪਣੇ ਉਸ 'ਤੇ ਹੀ ਕੀਤਾ।
ਹੂੰ
ਸਾਡਾ ਕੋਈ ਵੀ ਇਹੋ ਜਿਹਾ ਗੂਗਲ ਪੇ ਵਾਲਾ ਜਾਂ ਪੈਸੇ ਵਾਲੀ ਫੰਡਿੰਗ ਵਾਲਾ ਕਿਸੇ ਪ੍ਰਕਾਰ ਦਾ ਜੋ ਵੀ ਅਸੀਂ ਕੰਮ ਉਨਾ ਕੁ ਕਰਦੇ ਹਾਂ ਜਿੰਨਾ ਕੁ ਅਸੀਂ ਕਰ ਸਕਦੇ ਹਾਂ, ਜਿੰਨਾ ਕੁ ਸਾਡੀ ਜੇਬ ਅਲਾਓ ਕਰਦੀ ਹੈ।
ਹੂੰ ਹੂੰ
ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਇਕੱਲਾ ਧਰਮ ਨੂੰ ਮੰਨਣ ਵਾਲਿਆਂ ਚੋਂ ਨਹੀਂ, ਅਸੀਂ ਧਰਮ ਦੀ ਮੰਨਣ ਵਾਲਿਆਂ ਚੋਂ ਹਾਂ।
Okay, good.
ਅਸੀਂ ਧਰਮ ਦੀ ਮੰਨਦੇ ਹਾਂ ਜੋ ਸਾਨੂੰ ਗੁਰੂਆਂ ਨੇ ਸਿੱਖਿਆ ਦਿੱਤੀ ਹੈ। ਦਸਵੰਧ ਦੀ ਗੱਲ ਗੁਰੂ ਸਾਹਿਬਾਨਾਂ ਨੇ ਸੈਂਕੜੇ ਸਾਲ ਪਹਿਲਾਂ ਕੀਤੀ ਸੀ, ਅਸੀਂ ਉਹ ਚੀਜ਼ ਨੂੰ ਅੱਜ ਵੀ ਮੰਨਦੇ ਹਾਂ।
ਹੂੰ ਹੂੰ
ਦਸਵੰਧ ਉਹੀ ਹੁੰਦਾ ਜਿਹੜੀ ਤੁਹਾਡੀ ਜੇਬ 'ਚੋਂ ਜਾਊਗਾ।
ਬਿਲਕੁਲ।
ਮੰਨ ਕੇ ਚੱਲੋ ਜੇ ਤੁਹਾਡੀ ਪਰ ਮੰਥ ਦੀ ਸੈਲਰੀ 10,000 ਆ, ਤਾਂ ਦਸਵੰਧ ਮੀਨਜ਼ 1000 ਰੁਪਈਆ।
ਹੂੰ ਹੂੰ
ਉਹ 1000 ਰੁਪਈਆ ਹੱਕ ਸੱਚ ਦੀ ਕਮਾਈ ਦਾ ਜੇ ਤੁਸੀਂ ਚੰਗੇ ਪਾਸੇ ਲਾਉਂਗੇ ਤਾਂ ਬੈਨੀਫਿਟ ਤੁਹਾਨੂੰ ਤਾਂ ਮਿਲੂਗਾ।
ਬਿਲਕੁਲ।
ਸੋ ਮੈਨੂੰ ਵੀ ਕਿਤੇ ਨਾ ਕਿਤੇ ਉਹ ਗੱਲ ਚੰਗੀ ਨਹੀਂ ਲੱਗਦੀ ਕਿ ਆਪਾਂ ਛੋਟਾ ਜਿਹਾ ਕੰਮ ਕਰਨਾ ਹੁੰਦਾ ਤਾਂ ਆਪਾਂ ਪਰਚੀਆਂ ਚੱਕ ਕੇ ਤੁਰ ਲੈਂਦੇ ਹਾਂ ਜੀ ਵੀ ਆਹ ਪਰਚੀ ਕਟਾਓ ਜੀ, ਪਰਚੀ ਕਟਾਓ। ਸੋ ਚਲੋ ਕੋਈ ਕਰਦੇ ਹੋਣਗੇ, ਮੈਂ ਉਹਨਾਂ ਨੂੰ ਮਾੜਾ ਵੀ ਨਹੀਂ ਕਹਿੰਦਾ, ਪਰ ਮੇਰੀ ਸੋਚ ਆਹ ਕਹਿੰਦੀ ਆ ਵੀ ਜੋ ਤੁਹਾਡੀ ਜੇਬ 'ਚੋਂ ਜਾਊਗਾ ਉਹਦਾ ਬੈਨੀਫਿਟ ਤੁਹਾਨੂੰ ਤਾਂ ਹੀ ਮਿਲੂਗਾ ਜੇ ਉਹ ਹੱਕ ਸੱਚ ਦਾ ਸਹੀ ਪਾਸਿਓਂ ਆਇਆ ਹੋਇਆ ਤਾਂ ਤੁਹਾਨੂੰ ਬੈਨੀਫਿਟ ਮਿਲੂਗਾ।
ਹੂੰ
ਔਰ ਦੂਜੀ ਗੱਲ, ਤੁਸੀਂ ਕਲੱਬ ਦੀ ਗੱਲ ਕੀਤੀ ਹੈ, ਅਸੀਂ ਅੱਜ ਤੱਕ ਕਿਤੇ ਵੀ ਕਿਸੇ ਤਰ੍ਹਾਂ ਦੀ, ਸਾਨੂੰ ਬਹੁਤ ਲੋਕ ਐਵੇਂ ਦੀ ਅਪਰੋਚ ਕਰਦੇ ਨੇ ਫੰਡਿੰਗ ਵਾਲੀ, ਸੋ ਸਾਡੀ ਸੋਚ ਨਹੀਂ ਹੈਗੀ।
ਹੂੰ
ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ 99.9%, 1% ਮੈਂ ਤੁਹਾਨੂੰ ਤਾਂ ਕਹਿਣਾ ਵੀ ਕਈ ਵਾਰ ਕੋਈ ਸਾਡੇ ਬਹੁਤ ਜ਼ਿਆਦਾ ਕਲੋਜ਼ ਹੁੰਦਾ, ਕੋਈ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕਰਕੇ ਸਾਡੇ, ਜਿਵੇਂ ਹੁਣ ਮੈਂ ਤੁਹਾਨੂੰ ਦੱਸਣਾ ਲੇਟੈਸਟ ਸਾਡਾ 27 ਤਰੀਕ ਦਾ ਮੈਡੀਕਲ ਕੈਂਪ ਹੈਗਾ, ਕੋਈ ਤੁਹਾਡੇ ਵਰਗਾ ਯਾਰ ਮਿੱਤਰ ਬਹੁਤ ਸਾਡੇ ਕਲੋਜ਼ ਆ।
ਹੂੰ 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 ਕਿੱਥੇ ਲੱਗੂਗਾ ਇਹ, ਕਾਹਦਾ ਕੈਂਪ ਹੈ?
ਇਹ ਸਾਡਾ ਮੈਂ ਤੁਹਾਨੂੰ ਦੱਸ ਦਿੰਦਾ ਜੀ, 27 ਜੁਲਾਈ 2025 ਦਿਨ ਐਤਵਾਰ ਆ, ਸਨੌਰ ਦੇ ਢੋਟ ਮੈਰਿਜ ਪੈਲੇਸ ਵਿਖੇ ਅਸੀਂ ਵਿਸ਼ਾਲ ਮੈਡੀਕਲ ਕੈਂਪ ਅਸੀਂ ਲਗਾ ਰਹੇ ਹਾਂ।
ਹੂੰ ਜੀ।
ਔਰ ਸਰਦਾਰ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ 31 ਜੁਲਾਈ ਦਾ, ਉਹਦੇ ਸੰਬੰਧ ਦੇ ਵਿੱਚ ਅਸੀਂ ਇਹ 27 ਜੁਲਾਈ ਦਾ ਪ੍ਰੋਗਰਾਮ ਰੱਖਿਆ। ਔਰ ਵੱਡਾ ਵਿਸ਼ਾਲ ਇੱਕ ਮੈਡੀਕਲ ਕੈਂਪ ਅਸੀਂ ਲਗਾ ਰਹੇ ਹਾਂ, ਜਿਹਦੇ ਵਿੱਚ ਹਰ ਪ੍ਰਕਾਰ ਦੀ ਬਿਮਾਰੀਆਂ ਦੇ ਡਾਕਟਰ ਇਸ ਕੈਂਪ ਦੇ ਵਿੱਚ ਪਹੁੰਚ ਰਹੇ ਹਨ, ਜਿੱਥੇ ਫ੍ਰੀ ਮੈਡੀਕਲ ਚੈੱਕਅਪ ਕੀਤਾ ਜਾਊਗਾ, ਫ੍ਰੀ ਦਵਾਈਆਂ ਦਿੱਤੀਆਂ ਜਾਣਗੀਆਂ।
ਹੂੰ ਹੂੰ
ਔਰ ਇਸ ਕੈਂਪ ਦੇ ਵਿੱਚ ਅੱਖਾਂ ਦੇ ਜਿਹੜੇ ਚਿੱਟੇ ਮੋਤੀਏ ਦੇ ਆਪਰੇਸ਼ਨ ਨੇ, ਫੋਲਡੇਬਲ ਲੈਂਸ ਜਿਹੜਾ ਆਮ ਤੌਰ 'ਤੇ ਮਾਰਕੀਟ ਦੇ ਵਿੱਚ 10,000 ਪਲੱਸ ਆਪਰੇਸ਼ਨ ਹੁੰਦਾ, ਉਹ 10,000 ਵਾਲਾ ਲੈਂਜ ਬਿਲਕੁਲ ਫ੍ਰੀ ਪਾਇਆ ਜਾਣਾ।
ਹੂੰ
ਸੋ 27 ਤਰੀਕ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਲੋੜਵੰਦ ਮਰੀਜ਼ਾਂ ਤੱਕ ਸਾਡਾ ਇਹ ਮੈਸੇਜ ਪਹੁੰਚਦਾ ਕਰ ਦਿਓ ਕਿ 27 ਤਰੀਕ ਨੂੰ ਸਨੌਰ ਦੇ ਢੋਟ ਮੈਰਿਜ ਪੈਲੇਸ ਵਿਖੇ ਸਰਦਾਰ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸੰਬੰਧ ਵਿੱਚ ਅਸੀਂ ਕੈਂਪ ਆਰਗੇਨਾਈਜ਼ ਕਰ ਰਹੇ ਹਾਂ, ਜਿਹਦਾ ਸਮਾਂ ਸਵੇਰੇ 9 ਵਜੇ ਤੋਂ ਲੈ ਕੇ ਦੁਪਹਿਰ 1 ਵਜੇ ਤੱਕ ਦਾ।
ਜੀ।
ਜੋ ਵੀ ਮਰੀਜ਼ ਆਪਣੇ ਚਿੱਟੇ ਮੋਤੀਏ ਦਾ ਆਪਰੇਸ਼ਨ ਕਰਾਉਣਾ ਚਾਹੁੰਦੇ ਹਨ ਜਾਂ ਹੋਰ ਚੈੱਕਅਪ ਵਗੈਰਾ ਕਰਾਉਣਾ ਚਾਹੁੰਦੇ ਹਨ, ਹਰ ਪ੍ਰਕਾਰ ਦੀਆਂ ਬਿਮਾਰੀਆਂ ਦੇ ਡਾਕਟਰ ਇਸ ਕੈਂਪ ਦੇ ਵਿੱਚ ਪਹੁੰਚ ਰਹੇ ਹਨ।
ਜੀ, ਤਾਂ ਮੈਂ ਲਾਸਟ ਸਵਾਲ ਵੱਲ ਵਧਦਾ। ਅਮਰਿੰਦਰ ਜੀ, ਜਿੱਥੇ ਲੋਕ ਆਪਣੇ ਸਰੀਰ ਲਈ ਵੀ ਸਮਾਂ ਨਹੀਂ ਕੱਢ ਪਾ ਰਹੇ, ਤੁਸੀਂ ਸਮਾਜ ਦੇ ਲਈ ਇਹ ਕੁਝ ਕਰ ਰਹੇ ਹੋ, ਸਮਾਂ ਕੱਢਣ ਦੀ ਕੋਸ਼ਿਸ਼ ਕਰ ਰਹੇ ਹੋ, ਇਹ ਹੌਸਲਾ ਕਿਵੇਂ ਬਣਿਆ, ਕਿਵੇਂ ਇਹ ਸਭ ਕੁਝ ਬਣਦਾ ਹੈ?
ਦੇਖੋ, ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੂੰਗਾ ਸਤਨਾਮ ਜੀ ਕਿ ਤੁਹਾਡੀ ਸੋਚ ਆ, ਜਿੰਨੇ ਵੀ ਮੇਰੇ ਯਾਰ ਦੋਸਤ ਨੇ ਜਾਂ ਮੇਰੇ ਨਾਲ ਜਿਹੜੇ ਜੁੜੇ ਹੋਏ ਨੇ, ਉਹਨਾਂ ਨੂੰ ਪਤਾ ਕਿ ਸਾਡੀ ਸ਼ੁਰੂ ਤੋਂ ਹੀ ਸੋਚ ਇਹ ਰਹੀ ਹੈ ਕਿ ਰਹਿੰਦੀ ਜ਼ਿੰਦਗੀ 'ਚ ਆਪਾਂ ਸਮਾਜ ਦੇ ਲਈ ਕੁਛ ਕਰੀਏ। ਛੋਟੇ ਹੁੰਦੇ ਤੋਂ ਹੀ ਸੋਚ ਇੱਕ ਇਹ ਲੈ ਕੇ ਚੱਲੇ ਹੋਏ ਹਾਂ ਵੀ ਕੰਮ ਦੇ ਨਾਲ ਨਾਲ ਥੋੜ੍ਹਾ ਥੋੜ੍ਹਾ ਆਪਾਂ ਸਾਰਿਆਂ ਨੂੰ ਸਮਾਜ ਦੇ ਲਈ ਸੋਚਣਾ ਚਾਹੀਦਾ। ਦੇਖੋ, ਦੁਨੀਆ ਦੇ ਵਿੱਚ ਦੋ ਤਰ੍ਹਾਂ ਦੇ ਇਨਸਾਨ ਵਿਚਰਦੇ ਹਨ, ਚੰਗੇ ਵੀ ਨੇ ਅਤੇ ਮਾੜੇ ਵੀ ਨੇ। ਆਪਾਂ ਮਾੜਿਆਂ ਨੂੰ ਛੱਡ ਦਈਏ, ਆਪਾਂ ਚੰਗਿਆਂ ਦਾ ਮਤਲਬ ਸੰਗ ਕਰੀਏ, ਠੀਕ ਹੈ। ਔਰ ਸਮਾਜ ਦੇ ਹਿੱਤ ਲਈ, ਸਮਾਜ ਦੇ ਭਲੇ ਲਈ ਜਿੱਥੇ ਵੀ ਤੁਹਾਨੂੰ ਲੱਗਦਾ, ਦੇਖੋ ਸਾਡੀ ਸੋਚ ਆ ਕਰਦੀ ਵੀ ਅਸੀਂ ਸੜਕ 'ਤੇ ਵੀ ਚੱਲ ਰਹੇ ਨਾ, ਅਸੀਂ ਆਲੇ ਦੁਆਲੇ ਦੇਖੀ ਜਾਂਦੇ ਯਾਰ ਵੀ ਕਿਤੇ ਕਿਸੇ ਤਰ੍ਹਾਂ ਦੀ ਸਾਡੀ ਕੋਈ ਲੋੜ ਤਾਂ ਨਹੀਂ ਹੈਗੀ। ਜਿੱਥੇ ਵੀ ਸਾਨੂੰ ਲੱਗਦਾ, ਆਮ ਤੌਰ 'ਤੇ ਦੇਖੋ ਆਪਾਂ ਸੜਕ 'ਤੇ ਚੱਲਦੇ ਹੁੰਦੇ ਹਾਂ, ਕਈ ਵਾਰੀ ਆਪਾਂ ਨੂੰ ਲੱਗਦਾ ਵੀ ਰੋਡ 'ਤੇ ਕੋਈ ਐਕਸੀਡੈਂਟ ਹੋ ਗਿਆ, ਆਪਾਂ ਦੇਖ ਕੇ ਲੰਘ ਜਾਂਦੇ ਹਾਂ, ਪਰ ਨਾ, ਸਾਡੀ ਸੋਚ ਐਂ ਕਹਿੰਦੀ ਹੈ ਵੀ ਉੱਥੇ ਖੜ੍ਹਨਾ ਚਾਹੀਦਾ, ਜਿੰਨਾ ਵੀ ਹੋਵੇ ਉਹਦਾ ਹੈਲਪ ਕਰਨੀ ਬਣਦੀ ਹੈ ਤੁਹਾਡੀ।
ਬਿਲਕੁਲ।
ਐਵੇਂ ਹੀ ਪਿੱਛੇ ਫਲੱਡ ਆਏ, ਕਰੋਨਾ ਵਾਇਰਸ, ਜਦੋਂ ਕਰੋਨਾ ਵਾਲਾ ਪ੍ਰੋਬਲਮ ਆਪਣੇ ਆਈ, ਠੀਕ ਹੈ ਜੀ, ਜਿੱਥੇ ਜਿੱਥੇ ਵੀ ਸਾਨੂੰ ਲੱਗਦਾ ਅਸੀਂ ਜਿੰਨਾ ਵੀ ਹੁੰਦਾ ਦੁੱਖ ਵੰਡਾਉਣ ਦੀ ਕੋਸ਼ਿਸ਼ ਕਰਦੇ ਹਾਂ। ਕਰੋਨਾ ਦੇ ਟਾਈਮ ਵਿੱਚ ਜਿੱਥੇ ਸਾਰਾ ਮਤਲਬ ਸਾਰਾ ਕੁਝ ਬੰਦ ਹੋ ਗਿਆ ਸੀ, ਉਸ ਟਾਈਮ ਸਾਡੇ ਸਾਰੇ ਮੈਂਬਰ ਬਾਹਰ ਸੀ।
ਓਕੇ।
ਜਿੰਨਾ ਵੀ ਹੋਇਆ ਅਸੀਂ ਆਪਣੇ ਸ਼ਹਿਰ ਦੇ ਅੰਦਰ, ਸਨੌਰ ਦੇ ਅੰਦਰ ਪ੍ਰਸ਼ਾਸਨ ਨਾਲ ਮਿਲ ਕੇ ਜਿੰਨਾ ਵੀ ਹੋਇਆ ਲੋੜਵੰਦਾਂ ਤੱਕ ਰਾਸ਼ਨ ਵੀ ਪਹੁੰਚਾਇਆ, ਲੋੜਵੰਦਾਂ ਤੱਕ ਲੰਗਰ ਵੀ ਪਹੁੰਚਾਇਆ।
ਜੀ।
ਸੈਨੇਟਾਈਜ਼ਰ ਦੀ ਉਸ ਟਾਈਮ ਬੜੀ ਦਿੱਕਤ ਸੀ, ਉਹ ਵੀ ਅਸੀਂ ਕੀਤਾ। ਜਦੋਂ ਫਲੱਡ ਆਇਆ ਪਟਿਆਲੇ ਅਰਬਨ ਸਟੇਟ ਦੇ ਅੰਦਰ, ਅਸੀਂ ਆਪਣਾ ਟਰੈਕਟਰ ਟਰੈਲੀ ਲੈ ਕੇ ਜਿੰਨਾ ਵੀ ਹੋਇਆ ਉਸ ਟਾਈਮ 'ਤੇ ਪਹੁੰਚੇ ਅਸੀਂ।
ਜੀ।
ਜਿਹੜੇ ਘਰਾਂ ਤੱਕ ਰਾਸ਼ਨ ਦੀ ਲੋੜ ਸੀ, ਦੁੱਧ ਦੀ ਲੋੜ ਸੀ, ਮਾਚਿਸ, ਮੋਮਬੱਤੀਆਂ, ਜੋ ਜੋ ਵੀ ਸਾਨੂੰ ਲੱਗਿਆ ਅਸੀਂ ਮਤਲਬ ਦੁੱਖ ਵੰਡਾਉਣ ਦੀ ਕੋਸ਼ਿਸ਼ ਕੀਤੀ। ਸੋ ਆਹੀ ਇੱਕ ਸੋਚ ਲੈ ਕੇ ਚੱਲੇ ਹੋਏ ਹਾਂ ਵੀ ਜਦੋਂ ਤੱਕ ਉਸ ਪਰਮਾਤਮਾ ਨੇ ਜ਼ਿੰਦਗੀ ਬਖਸ਼ੀ ਹੈ, ਕੁਛ ਸਮਾਜ ਦੇ ਲਈ ਕਰ ਜਾਈਏ, ਕੁਛ ਚੰਗਾ ਕਰ ਜਾਈਏ। ਔਰ ਖਾਸ ਕਰਕੇ ਮੈਂ ਲਾਸਟ ਦੇ ਵਿੱਚ ਤੁਹਾਡੇ ਚੈਨਲ ਦੇ ਰਾਹੀਂ ਸਾਡੇ ਨੌਜਵਾਨ ਵੀਰਾਂ ਨੂੰ ਮੈਂ ਬੇਨਤੀ ਕਰਨੀ ਚਾਹੂੰਗਾ ਕਿ ਆਪਾਂ ਉਸ ਪੰਜਾਬ ਦੇ ਵਸਨੀਕ ਹਾਂ, ਉਸ ਪੰਜਾਬ ਦੇ ਰਹਿਣ ਵਾਲੇ ਹਾਂ ਜਿੱਥੇ ਦਸੇ ਗੁਰੂ ਸਾਹਿਬਾਨ ਆਏ, ਬੜੀ ਪਾਕ ਪਵਿੱਤਰ ਧਰਤੀ, ਔਰ ਸਭ ਧਰਮਾਂ ਦਾ ਫਲਸਫਾ ਜੋ ਇੱਕ ਹੀ ਮੈਨੂੰ ਲੱਗਦਾ ਸਾਰਿਆਂ ਦੀ ਜਿਹੜੀ ਸਿੱਖਿਆ ਕਿਤੇ ਨਾ ਕਿਤੇ ਮੈਚ ਕਰਦੀ ਆ। 19-21 ਦਾ ਫਰਕ ਹੋ ਸਕਦਾ, 1-2% ਦਾ ਆਪਾਂ ਫਰਕ ਕਹਿ ਸਕਦੇ ਹਾਂ, ਪਰ ਲਗਭਗ ਲਗਭਗ ਸਾਰਿਆਂ ਦੀ ਸਿੱਖਿਆ ਇੱਕੋ ਕਹਿੰਦੀ ਆ ਕਿ ਆਪਾਂ ਸਰਬੱਤ ਦਾ ਭਲਾ ਮੰਗਣ ਵਾਲਿਆਂ ਚੋਂ ਹਾਂ, ਸਭ ਦਾ ਭਲਾ ਮੰਗਣ ਵਾਲਿਆਂ ਚੋਂ ਹਾਂ। ਸੋ ਆਪਾਂ ਨੂੰ ਕਿਤੇ ਨਾ ਕਿਤੇ ਸਮਾਜ ਦੇ ਹਿੱਤ ਲਈ, ਸਮਾਜ ਦੇ ਚੰਗੇ ਲਈ ਕੁਛ ਨਾ ਕੁਛ ਆਪਾਂ ਨੂੰ ਜ਼ਿੰਦਗੀ 'ਚ ਜ਼ਰੂਰ ਕਰਨਾ ਚਾਹੀਦਾ। ਔਰ
ਜੀ। ਸੋ ਇਹ ਸਨ ਵਰਿੰਦਰ ਬਾਲੂ ਜੀ, ਜੋ ਕਿ ਸਮਾਜ ਕਲਿਆਣ ਕਲੱਬ ਚਲਾ ਰਹੇ ਨੇ, ਜਿਸ ਦੇ ਚੱਲਦਿਆਂ ਬਹੁਤ ਵੱਖ-ਵੱਖ ਐਕਟੀਵਿਟੀ ਕਰਦੇ ਨੇ ਤੇ ਉਹਨਾਂ ਮਰੀਜ਼ਾਂ ਨੂੰ ਜਿਹੜੇ ਮਰੀਜ਼ਾਂ ਦੇ ਆਪਣੇ ਵੀ ਹੱਥ ਨਹੀਂ ਫੜਦੇ, ਉਹਨਾਂ ਦਾ ਹੱਥ ਫੜਨ ਦੀ ਕੋਸ਼ਿਸ਼ ਕਰਦੇ ਆ। ਬਹੁਤ ਸਾਰੇ ਅੱਖਾਂ ਦੇ ਆਪਰੇਸ਼ਨ ਹੁਣ ਤੱਕ ਕਰਾ ਚੁੱਕੇ ਆ ਤੇ ਬਹੁਤ ਸਾਰੇ ਲੋਕਾਂ ਨੂੰ ਜਿਹੜੇ ਬਿਮਾਰੀ ਕੋਈ ਵੀ ਹੈ ਤਾਂ ਉਸ ਦਾ ਇਲਾਜ ਕਰਵਾਉਣ ਦੀ ਕੋਸ਼ਿਸ਼ ਕਰਦੇ ਆ। ਫ੍ਰੀ ਜਿਹੜੀ ਆ ਸਾਰੀ ਉਹਨਾਂ ਦੇ ਲਈ ਸੁਵਿਧਾ ਜਿਹੜੀ ਆ ਦਿੱਤੀ ਜਾਂਦੀ ਹੈ। ਤੇ ਹੁਣ ਵੀ ਜਿਹੜਾ 27 ਤਰੀਕ ਨੂੰ ਜਿਹੜਾ ਇਹਨਾਂ ਦਾ ਕੈਂਪ ਲੱਗਣ ਜਾ ਰਿਹਾ ਸਨੌਰ ਵਿਖੇ ਢੋਟ ਪੈਲਸ ਆ, ਸੋ ਜ਼ਰੂਰ ਪਹੁੰਚਣਾ। ਸੋ ਬਾਲੂ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ।
Thank you sir.
ਤੁਹਾਨੂੰ ਕਿਵੇਂ ਲੱਗੀ ਇਹ ਜਾਣਕਾਰੀ ਤੇ ਸਮਾਜ ਸੇਵਾ ਦੇ ਲਈ ਹੋਰ ਕੀ ਕੁਝ ਹੋ ਸਕਦਾ, ਤੁਸੀਂ ਕੀ ਕਰ ਸਕਦੇ ਹੋ, ਕਮੈਂਟ ਬਾਕਸ 'ਚ ਰਾਏ ਜ਼ਰੂਰ ਸਾਂਝੀ ਕਰਿਓ। ਧੰਨਵਾਦ।